ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਪਸ਼ੂ ਦਿਖਾਵਾਂਗੇ, ਤਿੰਨ ਬਿਲਕੁਲ ਤਾਜ਼ੇ ਸੂਏ ਤੇ ਦੋ ਗੱਭਣ ਤਿਆਰ। ਤੇ ਆਪਾਂ ਪਹੁੰਚੇ ਆ ਡਾਕਟਰ ਭੋਲਾ
ਭੋਲਾ।
ਤੇ ਆਜੋ ਵੀਰ ਹੋਣਾਂ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂਜੀ ਹਾਂਜੀ, ਸਾਰਾ ਵਧੀਆ, ਤੁਸੀਂ ਸੁਣਾਓ?
ਚੋਖੜ ਜਿਹਾ ਪਾ ਦੇ ਵੀਰੇ ਦੇ ਅੱਗੇ ਮਸਾ।
ਹਾਂ ਵਧੀਆ, ਚੜ੍ਹਦੀ ਕਲਾ। ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਇੱਕ ਬੰਨੇ ਚੋਗਾਵਾਂ ਤੇ ਇੱਕ ਬੰਨੇ ਲੋਪੋਕੇ, ਤੇ ਥਾਣੇ ਦੀ ਬੈਕ ਸਾਈਡ ਹੈ ਆਪਣਾ ਪਿੰਡ ਠੱਠਾ।
ਅੱਛਾ ਜੀ।
ਤੇ ਰਾਮ ਤੀਰਥ ਸਾਨੂੰ ਇੱਥੋਂ ਹੈਗਾ 10 ਕਿਲੋਮੀਟਰ ਤੇ ਵਾਹਗਾ ਬਾਰਡਰ ਅਟਾਰੀ ਜਿਹੜੀ 10 ਕਿਲੋਮੀਟਰ ਹੈ ਜੀ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਧਰੋਂ ਵਹਿੜਾਂ ਤੋਂ ਕਰ ਲਈਏ ਜੀ ਸ਼ੁਰੂਆਤ?
ਹਾਂ, ਗਾਈਆਂ ਤੋਂ ਸ਼ੁਰੂ ਕਰੀਏ ਜੀ।
ਇਹ ਫੋਨ ਨੰਬਰ ਬੋਲ ਦਿਓ ਇੱਕ ਮਾੜਾ ਜਿਹਾ ਆਪਣਾ।
ਮੋਬਾਈਲ ਨੰਬਰ 9855484286, 9855084290।
ਠੀਕ ਹੈ ਜੀ। ਭਈਆ ਦੱਸਿਓ, ਪਹਿਲੇ ਨੰਬਰ ਤੇ ਆ ਗਈ ਵਹਿੜ, ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੇ?
ਇਹ ਤੀਸਰਾ ਸੂਆ ਸੂਈ ਹੈ ਵੀਰ ਜੀ।
ਅੱਛਾ ਜੀ।
ਸੂਈ ਨੂੰ ਇਹਨੂੰ 10-12 ਦਿਨ ਹੋ ਗਏ ਆ। ਉਹ ਮਗਰ ਵੱਛੀ ਹੈ ਜੀ।
ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਜਿਹਦੇ ਪਿੱਛੇ।
ਹਾਂ, ਚੰਗੇ ਰਿਕਾਰਡ ਦੀ ਵੱਛੀ ਹੈ ਮਗਰ।
ਠੀਕ ਹੈ ਜੀ। ਪਤਾ ਜੀ ਕਿਹੜੇ ਸੀਮਨ ਦੀ ਇਹ?
ਇਹ ਚ ਵੀ ਆਪਣੇ ਨਗਰ ਦਾ ਹੀ ਵੀਰ ਜੀ ਨੇ ਭਰਿਆ ਟੀਕਾ ਇਹ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ।
ਗਾਂ ਥੱਲੇ ਆ ਮੌਕਾ ਜਿਹੜਾ ਨਾ ਦੁੱਧ 24 ਤੋਂ 25 ਕਿਲੋ ਜੀ, ਜਿਹੜਾ ਰੈਡੀ ਹੈ ਹੁਣ।
ਹਾਂ, ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਤੇ ਖੋਲਿਓ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਇਹ 32 ਕਿਲੋ ਭਰਦੀ ਰਹੀ ਜੇ।
ਠੀਕ ਹੈ, ਪਿਛਲੇ ਸੂਏ।
ਹਾਂਜੀ।
ਠੀਕ ਹੈ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ, ਐਨ ਫਾਰਮ ਵਾਲੀ ਵਹਿੜ ਆ ਗਈ ਆ।
ਇੱਥੇ ਆਪਣੇ ਨਗਰ ਤੋਂ ਲਈ ਆ ਜੀ।
22 ਤੋਂ 23 ਲੀਟਰ ਜਿਹੜਾ ਇਸ ਟਾਈਮ ਦੁੱਧ ਤਿਆਰ ਆ ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਐਨ ਬੋਦੀ ਵਾਲੀ ਵਹਿੜ ਆ ਗਈ। ਤੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਐਨ ਕਾਫੀ ਆ ਗਈਆਂ, ਜਾਲ ਹੀ ਵਿਛਿਆ ਪਿਆ ਤੇ ਥਣ ਥੁਣ ਗਿੱਠ ਗਿੱਠ ਤੇ ਲੱਗਾ ਪਿਆ ਵਾ। ਤੇ 32 ਲੀਟਰ ਜਿਹੜਾ ਪਿਛਲੇ ਸੂਏ ਨੇ ਦੁੱਧ ਭਰਿਆ ਵਾ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਤੇ ਦੁੱਧ ਚਲੋ ਚੰਗਾ ਕੱਢੀ ਜਾਊਗੀ ਕਰਮ ਵਾਲੀ। ਇੱਧਰਲੀ ਸਾਈਡ ਤੋਂ ਵੀ ਸ਼ੁਰੂ। ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰ ਸਕਦੇ ਜੇ। ਬਾਕੀ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ।
ਫਿਰ ਚੋਣ ਚਾਲ ਬਹੁਤ ਸਾਫ ਸੁਥਰੀ ਵੀਰ ਜੀ, ਕੋਈ ਭੂਰ ਛੱਟਾ ਨਹੀਂ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ, ਆਪਣੇ ਨਗਰ ਦੇ ਵਿੱਚੋਂ ਲਈ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂ, ਕੋਈ ਚੰਗਾ ਰਿਕਾਰਡ ਹੀ ਗਾਂ ਦਾ ਤੇ ਤਾਂ ਹੀ ਕਰਕੇ ਆਪਾਂ ਲਈ ਆ।
ਲਓ ਜੀ ਬਾਈ ਨੇ ਉਹਨਾਂ ਨੇ। ਨਹੀਂ ਨਹੀਂ, ਬਿਲਕੁਲ ਬਿਲਕੁਲ, ਫਾਰਮ ਵਾਲੀ ਵੈੜ ਚਲੋ ਸਾਂਭਣ ਵਾਲੀ ਹੈ, ਚਲੋ ਕੋਈ ਸਾਂਭ ਲੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਊ ਕਰਮ ਵਾਲੀ।
ਹਾਂ, ਤੇ ਅੱਗੋਂ ਮੌਸਮ ਵੀ ਚੰਗਾ ਹੁੰਦਾ ਵੀਰ ਜੀ। ਹਾਂਜੀ ਹਾਂਜੀ, ਹੁਣ ਇਹ ਮੌਕਾ 24-25 ਕਿਲੋ ਦੁੱਧ ਭਰਨ ਡਈ ਆ।
ਅੱਛਾ ਜੀ।
ਹਾਂ, ਰੈਡੀ ਆ ਜਿਹੜਾ ਮੌਕੇ ਦਾ।
ਠੀਕ ਹੈ ਜੀ। ਤੇ ਇਹਦਾ ਮੁੱਲ ਬਾਈ ਜੀ ਫਿਰ?
ਮੁੱਲ ਤਾਂ ਵੀਰ ਜੀ ਕਰਨ ਨੂੰ ਭਾਵੇਂ ਲੱਖ ਰੁਪਈਆ ਕਰ ਲਈਏ, ਵੀਰਾਂ ਨਾਲ ਮਾਣ ਤਾਣ 85,000 ਚੋਂ ਕਰ ਦਾਂਗੇ ਜੀ।
ਹਾਂਜੀ। 85 ਚੋਂ ਕਰ ਦਈਏ ਥੋੜਾ ਬਹੁਤਾ ਕਿ ਜਾਂ?
ਹਾਂਜੀ, ਕਰ ਦਾਂਗੇ ਮੌਕੇ ਤੇ, ਕੋਈ ਗੱਲ ਨਹੀਂ ਹੈ ਜੀ।
ਠੀਕ ਹੈ। ਲਓ ਜੀ, ਮੌਕੇ ਤੇ ਮਾਣ ਤਾਣ ਬਾਈ ਕਹਿੰਦਾ ਕਿ ਜ਼ਰੂਰ ਕਰਾਂਗੇ। ਬਾਕੀ ਥਣ ਭਾਂਡਾ ਜਿਹੜਾ ਚੰਗਾ ਆ ਗਿਆ ਵਾ। ਤੇ ਦੂਜੇ ਨੰਬਰ ਤੇ ਆ ਗਈ ਝੁੰਗੀ। ਇਹ ਕਿਵੇਂ ਭਾਜੀ ਵੈੜ?
ਇਹ ਵੈੜ ਸੂਈ ਨੂੰ 20-25 ਦਿਨ ਹੋ ਗਏ ਜੇ, ਬੱਚਾ ਇਹਦਾ ਮਰ ਗਿਆ।
ਅੱਛਾ ਜੀ।
ਐ ਮੌਕਾ ਦੁੱਧ ਇਹਦੇ ਥੱਲੇ 12-13 ਕਿਲੋ ਜੇ।
ਠੀਕ ਹੈ ਜੀ।
ਹਾਂ, ਜਿਹੜਾ ਤਿਆਰ ਆ।
ਸੂਆ ਭਾਜੀ?
ਸੂਆ ਦੂਸਰਾ ਜੀ।
ਠੀਕ ਹੈ। ਲਓ ਜੀ, ਸੂਆ ਦੂਸਰਾ ਤੇ ਸੂਈ ਨੂੰ ਕੋਈ 20 ਤੋਂ 25 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ। ਤੇ ਖੋਲੇ ਵੀਰ ਜੀ ਇਹਨੂੰ ਵੀ ਫਿਰ।
ਤੇ 12 ਤੋਂ 13 ਲੀਟਰ ਜਿਹੜਾ ਇਸ ਟਾਈਮ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ। ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਕ੍ਰਾਸ ਪਸ਼ੂ ਦੀ ਤੁਹਾਨੂੰ ਪਤਾ ਫੈਟ ਕੁਆਲਿਟੀ ਵੀ ਚੰਗੀ ਹੈ ਤੇ ਚਲੋ ਨਾ ਕੋਈ ਗਰਮੀ ਦੀ ਨਾ ਕੋਈ ਠੰਡ ਦੀ, ਤੇ ਹੈ ਵੀ ਝੁੰਗੀ ਹੈ ਤੇ ਝੁੰਗਾ ਪਸ਼ੂ ਜਿਹੜਾ ਕਰਮ ਵਾਲਾ ਮੰਨਿਆ ਗਿਆ ਵਾ। ਇਹ ਵਧੂਗੇ ਦੁੱਧੋਂ ਭਾਜੀ ਹੋਰ
ਵਾਜੇ ਕਿ ਵੀਰ ਜੀ ਅਗਾ ਗਰਮੀ ਗੁਰਮੀ ਕਰਕੇ ਤੁਹਾਨੂੰ ਪਤਾ ਵੰਡ ਵੜੇਵਾ ਜ਼ਿਆਦਾ ਨਹੀਂ ਪੈਂਦਾ।
ਕਿੰਨਾ ਕੱਢੀ ਜਾਊ? ਹਾਂਜੀ।
ਹਾਂ, ਕੋਈ ਨਾ, ਅੱਗੇ ਮੌਸਮ ਚੰਗਾ ਵਧੀਆ ਆਉਣ ਡਿਆ ਜੀ, ਠੰਡ ਦਾ ਮੌਸਮ ਆਉਣ ਡਿਆ।
ਲਓ ਜੀ, ਥਣ ਭਾਂਡਾ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ ਤੇ। ਹਾਂਜੀ ਹਾਂਜੀ।
ਹਾਂ,
ਤੇ ਇਹਦਾ ਕੀ ਕਰਨਾ ਮੁੱਲ ਬਾਈ ਜੀ?
ਮੁੱਲ ਵੀਰ ਜੀ ਭਾਵੇਂ ਉਹਨੇ 40 ਕਰ ਲਈਏ, 45 ਕਰ ਲਈਏ, ਹਾਂ ਨਾ 35,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਆ। ਲਓ ਜੀ, 35,000 ਚੋਂ ਮਾਨਤਾਨ ਬਾਈ ਹੋਣੀ ਕਹਿੰਦੇ ਕਿ ਕਰਾਂਗੇ ਜ਼ਰੂਰ। ਝੁੰਗੀ ਆ ਗਈ, ਕਰਮ ਵਾਲੀ ਹੁੰਦੀ ਆ। ਤੇ ਆਜੋ ਤੀਜੇ ਨੰਬਰ ਤੇ। ਭਾਈ ਆਹ ਝੋਟੀ ਕਿਵੇਂ ਜੇ?
ਇਹ ਵੀਰ ਜੀ ਘਰ ਵਾਲੇ ਤਾਂ ਦੂਸਰਾ ਸੂਆ ਆਉਂਦੇ, ਪਰ ਆਪਾਂ ਤੀਸਰਾ ਆਨੇ ਆ।
ਅੱਛਾ ਜੀ,
ਇਹ ਮੌਕੇ ਜਿਹੜਾ 13 ਲੀਟਰ ਦੁੱਧ ਇਹਦੇ ਥੱਲੇ ਰੈਡੀ ਆ।
ਠੀਕ ਆ ਜੀ।
ਆਹ ਕੱਟਾ ਦਾ 10-12 ਦਿਨ ਦੀ ਸੂਈ ਜੇ।
ਲਓ ਜੀ, ਮੇਲ ਕਾਫ ਆ ਗਿਆ ਜੀ ਤੇ 10 ਤੋਂ 12 ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ ਸੂਈ ਨੂੰ।
ਹਾਂਜੀ, ਬਾਕੀ ਚੋਣ ਚਵਾ ਵੀਰ ਜੀ ਬਹੁਤ ਸਾਫ ਸੁਥਰਾ, ਕੋਈ ਭੂਰ ਛੱਟਾ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਹਾਂ, ਕੋਈ ਥਾਂ 'ਚ ਵਾਧ ਘਾਟ ਨਹੀਂ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ ਤੁਹਾਨੂੰ। ਕੱਦ ਕਾਠ ਜਿਹੜਾ ਝੋਟੀ ਦਾ ਚੰਗਾ ਆ ਗਿਆ। ਸੂਆ ਬਾਈ ਕਹਿੰਦਾ ਕਿ ਅਸੀਂ ਤੀਸਰਾ ਮੰਨ ਕੇ ਕਹਿੰਦੇ ਆ, ਬਾਕੀ ਦੂਸਰਾ ਕਰਕੇ ਲਈ ਸੀ। ਤੇ ਬਾਈ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਵਾਲਾ ਮੌਕੇ ਤੇ ਵੀਰੇ 13 ਕਿਲੋ ਜਿਹੜਾ ਨਾ ਐ ਤਿਆਰ ਰੈਡੀ।
ਠੀਕ ਲੈਵਲ ਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਕੀ ਅੱਗੇ ਸਾਂਭ ਗਿਆ ਕੋਈ 14 ਕਰ ਲਏ, 15 ਕਰ ਲਏ।
ਦੁੱਧ ਭਰ ਜੂ 15 16 ਕਿਲੋ।
ਤੇ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਤੇ ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ। ਨੀਲੀ ਦਾ ਥੋੜਾ ਜਿਹਾ ਰੱਖਦੀ ਆ ਪੱਖ।
ਹਾਂ, ਨੀਲੀ ਦੇ ਵਿੱਚ ਆਉਂਦੀ ਆ।
ਤੇ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਚੌਹਾਂ ਨੁੱਕਰਾਂ ਤੇ ਜਿਹੜਾ ਕੱਲਾ ਕੱਲਾ ਲੱਗਾ ਜੇ ਥਣ ਚੌਹਾਂ ਨੁੱਕਰਾਂ
ਧਾਰਾ ਮਾਰ ਕੇ ਅੰਦਰ ਵੀ ਦਿਖਾ ਦਿੰਦੇ ਆ।
ਮਾਰ ਦੋ, ਕੋਈ ਨਹੀਂ ਮਾਰਨੀਆਂ ਨੇ।
ਤੇ ਮਾਰ ਦੋ ਚੱਡਾ।
ਮਾਰ ਦੋ ਵੀ ਦਿਖਾ ਦੇ।
ਲਓ ਜੀ, ਲਾਈਵ ਵੀਡੀਓ ਦੇ ਵਿੱਚ ਆਪਾਂ ਧਾਰਾਂ ਤੇ ਪਸਮਾ ਤੁਹਾਨੂੰ ਇਹਦਾ ਦਿਖਾ ਦੇਣਾ। ਮਗਰ ਥਣਾਂ ਦੀ ਤੁਸੀਂ ਚਵਾਈ ਚੈੱਕ ਕਰ ਸਕਦੇ ਜੀ, ਬਿਲਕੁਲ ਹੀ ਸਾਫ ਧਾਰਾਂ ਵਾ, ਕੋਈ ਭੂਰ ਛੱਟਾ ਨਹੀਂ ਆ। ਤੇ ਆਹ ਵਾਲੀ ਜਿਹੜੀ ਅਗਲੇ ਥਣਾਂ ਦੀ ਚਵਾਈ ਜੇ, ਇਹ ਵੀ ਬਿਲਕੁਲ ਸਾਫ ਸੁਥਰੀ। ਠੀਕ ਹੈ ਬਾਈ ਜੀ, ਠੀਕ ਜੀ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਇਹਦਾ ਕੀ ਕਰਨਾ ਮੁੱਲ ਬਾਈ ਜੀ?
ਮੁੱਲ ਤਾਂ ਕਰਨ ਨੂੰ ਵੀਰ ਜੀ ਭਾਵੇਂ ਲੱਖ ਕਰਦਾ, 85 ਚੋਂ ਮਾਨਤਾਨ ਕਰ ਦੇਣਾ।
ਹਾਂਜੀ, ਠੀਕ ਹੈ। ਲਓ ਜੀ, 85,000 ਚੋਂ ਮਾਨਤਾਨ ਬਾਈ ਕਹਿੰਦਾ ਕਿ ਕਰਾਂਗੇ।
ਦੇ ਵਿੱਚੋਂ ਜ਼ਰੂਰ ਹੋਊਗਾ।
ਬੱਚਾ ਬੰਨ੍ਹਦੇ ਵੀਰ ਉਹਦੇ ਅੱਗੇ।
ਤੇ ਉਹ ਕਿਵੇਂ ਭਾਈ ਚੌਥੇ ਨੰਬਰ ਤੇ ਆ ਗਈ ਫਿਰ?
ਇਹ ਮੂੰਹ 6 ਦੰਦ ਜੇ।
ਅੱਛਾ ਜੀ।
ਹਾਂਜੀ, ਤੇ ਘਰ ਵਾਲੇ ਨੇ ਦੂਜਾ ਸੂਆ ਆਂਦੇ ਸੂਣੀ ਜੇ ਐਤਕੀ ਵੀਰ ਜੀ, ਤੇ ਮੂੰਹੋਂ 6 ਦੰਦ ਜੇ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 6 ਦੰਦ ਝੋਟੀ ਜੇ ਤੇ ਦੂਜਾ ਸੂਆ ਸੂਗੀ ਕਰਮ ਵਾਲੀ। ਖੋਲ ਦਿਓ ਵੀਰ ਜੀ ਇਹ ਵੀ ਫਿਰ।
ਦਿਨ ਲੈ ਜੂਗੀ 5-7, 5 ਲੈ ਜੇ, 6 ਲੈ ਜੇ।
ਠੀਕ ਹੈ, ਠੀਕ ਹੈ ਜੀ। ਇਹ ਕਿੰਨੇ ਕੁ ਦੁੱਧ ਵਾਲੀ ਏ?
ਆਈ ਹਾਂ, ਵਿਖਾ ਦਿਓ ਵੀਰ। ਓ ਐਨ ਕਰ।
ਕੰਨੀ ਤੋਂ ਦਿਖਾਓ, ਕੰਨੀ ਤੋਂ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਠੀਕ ਹੈ, ਠੀਕ ਹੈ। ਇਹ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ 8-10 ਕਿਲੋ ਭਰੀ ਜਾਊਗੀ ਵੀਰ ਜੀ। 10 ਕਿਲੋ ਦੁੱਧ ਇਹਨੂੰ ਕੀ ਜਾਂਦਾ।
ਠੀਕ ਹੈ, ਠੀਕ ਹੈ।
ਬਾਕੀ ਜਿੰਨੀ ਹੈਗੀ ਸਾਫ ਸੁਥਰੀ ਆ ਸਾਰੀ, ਥੋੜੀ ਲਈ ਮਾਤਰ ਘਰੋਂ ਵੀਰ ਜੀ।
ਹਾਂਜੀ ਹਾਂਜੀ। ਲਓ ਜੀ, ਬਿਲਕੁਲ ਨਵੀਂ ਝੋਟੀ ਹੈ, ਬਾਕੀ ਸਾਂਭਣ ਵਾਲੀ ਹੈ, ਕੋਈ ਵੀਰ ਭਰਾ ਸਾਂਭ ਲੂਗਾ। ਚਲੋ ਉਹੋ ਜਿਹੇ ਘਰੋਂ ਬਾਈ ਹੁਣੀ ਕਹਿੰਦੇ ਲਈ ਆ। ਤੇ ਹੈ ਜੈਡ ਬਲੈਕ ਆ ਗਈ ਆ ਤੇ ਕੱਦ ਕਾਠ ਜਿਹੜਾ ਚਲੋ ਚੰਗਾ ਵਾ ਤੇ ਥਣ ਥੁਣ ਵੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਵਾ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਦੂਗੀ ਕਰਮ ਵਾਲੀ।
ਇਹ ਜਿੰਨੀ ਵੀਰ ਜੀ ਹੈਗੀ ਆ ਨਾ ਜਾਂਦੀ ਵੀਰ,
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਜਿੰਨੀ ਹੈਗੀ ਸਾਫ ਸੁਥਰੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਭਾਰ ਦੀ ਤੇ ਥਣਾਂ ਦੀ ਸਾਡੀ ਫੁੱਲ ਗਰੰਟੀ, ਜੇ ਕੋਈ ਵੀਰ ਇਸ ਤਰ੍ਹਾਂ ਲੱਦ ਕੇ ਲੈ ਜਾਂਦਾ।
ਲਓ ਜੀ। ਹਾਂਜੀ ਹਾਂਜੀ।
ਹਾਂ, ਜੇ ਨਾ ਕਿਲੋ ਦਾ ਥਣਾਂ 'ਚ ਕੋਈ ਵਾਧ ਘਾਟ ਹੋਵੇ, ਚਾਹੇ ਥਣਾਂ 'ਚ ਕੋਈ ਨੁਕਸ ਹੋਵੇ, ਹਾਂ, ਥਣ ਕੋਈ ਚੱਲਦਾ ਨਾ ਹੋਵੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਲਓ ਜੀ, ਥਣਾਂ ਦੀ ਤੇ ਪਿੱਛੇ ਦੀ ਬਾਈ ਹੋਣਾਂ ਦੀ ਫੁੱਲ ਗਾਰੰਟੀ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਤਾਂ ਵੀਰ ਜੀ ਕਰਨ ਨੂੰ ਭਾਵੇਂ 75 ਕਰ ਲਈਏ, 80 ਕਰ ਲਈਏ, 70 ਤੇ ਮਾਨਤਾਨ ਕਰ ਦੇਣਾ।
ਹਾਂਜੀ। ਠੀਕ ਹੈ। ਲਓ ਜੀ, ਇਹਦਾ 70,000 ਚੋਂ ਮਾਨਤਾਨ ਹੋ ਜਾਊਗਾ। ਬਾਕੀ ਜੈਡ ਬਲੈਕ ਸਾਂਭਣ ਵਾਲੀ ਆ ਝੋਟੀ, ਕੋਈ ਸਾਂਭ ਲੂਗਾ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ।
ਥਣ ਤੁਹਾਨੂੰ ਬਹੁਤ ਗਿੱਠਾਂ ਦੇ ਲੱਗਾ ਜੀ। ਥਣ ਦਿਖਾ ਦਿਓ ਵੀਰ।
ਤੇ ਥਣ ਥੁਣ ਤੁਸੀਂ ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ, ਡਰਦੀ ਆ ਥੋੜਾ ਜਿਹਾ
ਬਾਕਰ ਮਾਰੀਏ।
ਤੇ ਚੈੱਕ ਕਰ ਸਕਦੇ ਆ, ਚੱਡਾ ਸਾਰਾ ਹੀ ਭਰ ਜੂਗੀ ਕਰਮ ਵਾਲੀ ਜਿੱਦਣ ਫੁੱਲ ਤਿਆਰ ਹੋ ਗਈ।
ਠੀਕ ਜੀ।
ਹਾਂਜੀ ਹਾਂਜੀ,
ਤੇ ਬਾਈ ਪੰਜਵੇਂ ਨੰਬਰ ਤੇ ਕਿਵੇਂ ਆ ਗਈ ਯਾਰ?
ਵੇਖੋ ਵੀਰ ਜੀ ਮਾੜਾ ਜਿਹਾ।
ਇਹ ਵੀਰ ਜੀ ਤੀਸਰਾ ਸੂਆ ਸੂਣੀ ਜੇ।
ਅੱਛਾ ਜੀ।
ਠੀਕ ਹੈ, ਇਹ ਦੁੱਧ ਭਰਦੀ ਰਹੀ 15 ਤੋਂ 16 ਕਿਲੋ, ਪਰ ਮੈਂਹ ਬਹੁਤ ਠੰਡੀ ਧੀਰੀ ਆ, ਇਸ ਤਰ੍ਹਾਂ ਹੀ ਬਹਿ ਜਾਣਾ।
ਠੀਕ ਹੈ ਜੀ।
ਲਓ ਜੀ, ਭਾਵੇਂ ਦੋਨੋਂ ਸਾਈਡਾਂ ਤੋਂ ਬਹਿ ਜਾਓ ਵੀਰ ਜੀ।
ਲਓ ਜੀ, ਆ ਸੀਲੀਆਂ ਚੈੱਕ ਕਰ ਸਕਦੇ। ਅੱਛਾ ਜੀ।
ਹਾਂ, ਕੋਈ ਗੱਲ ਨਹੀਂ, ਭਾਵੇਂ ਇਧਰੋਂ ਬਹਿ ਜਾਓ,
ਠੀਕ ਹੈ, ਠੀਕ ਹੈ। ਲਓ ਜੀ, ਆ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਐਨ ਵਹਿੜਾ ਵਾਲਾ ਸੁਭਾਅ ਚੱਕੀ ਫਿਰਦੀ ਕਰਮ ਵਾਲੀ।
ਭਾਵੇਂ ਇਧਰੋਂ ਬਹਿ ਜਾਓ। ਲਓ,
ਠੀਕ ਹੈ, ਠੀਕ ਹੈ ਜੀ। ਕਿੰਨਾ ਦੁੱਧ ਭਰਦੀ ਰਹੀ?
ਇਹ 15-16 ਕਿਲੋ ਦੁੱਧ ਭਰਦੀ ਰਹੀ ਹੈ।
ਖੋਲੋ ਖੋਲੋ।
ਠੀਕ ਹੈ, ਠੀਕ ਹੈ। ਲਓ ਜੀ, 15 ਤੋਂ 16 ਲੀਟਰ ਜਿਹੜਾ ਦੁੱਧ ਭਰਦੀ ਰਹੀ ਹੈ ਕਰਮ ਵਾਲੀ ਤੇ ਤੀਸਰਾ ਸੂਆ ਸੂਗੀ।
ਇਹ ਵੀ ਆਪਣੇ ਕੇ ਸੱਜਣ ਬੰਦਿਆਂ ਕੋ ਆਈ ਜਾਂਦੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਕੱਦ ਕਾਠ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ, ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਕਾਫੀ ਜ਼ਿਆਦੇ ਹਵਾਨੇ ਤੇ। ਇਹ ਭਾਜੀ ਕਿੰਨਾ ਖੜਦੀ ਟਾਈਮ ਅਜੇ?
ਇਹ ਦਿਨ ਖੜਦੀ ਹਫਤਾ ਕੁ ਬਸ, 7-8
ਇਹ ਵੀਰ ਜੀ ਲੈ ਜੂ
ਠੀਕ ਹੈ,
ਹਫ਼ਤਾ ਇੱਕ ਮੈਂ ਖੜਦੀ ਆ ਜੀ।
ਦਿਨ ਹੀ ਖੜਦੀ।
ਠੀਕ ਹੈ। ਲਓ ਜੀ, ਹਫਤਾ ਕੁ ਅਜੇ ਕੱਢਦੀ ਜੇ ਤੇ ਸੂਣ ਤੱਕ ਜਿਹੜੀਆਂ ਸਾਰੀਆਂ ਇੰਨੀਆਂ ਢਿੱਲਾਂ ਢੁੱਲਾਂ ਕਵਰ ਕਰ ਜੂਗੀ ਕਰਮ ਵਾਲੀ। ਤੇ 15-16 ਲੀਟਰ ਦੁੱਧ ਭਰਿਆ ਨੇ ਪਿਛਲੇ ਸੂਏ।
ਚੰਗੀ ਸਾਫ ਸੁਥਰੀ ਹੈ ਵੀਰ ਜੀ।
ਹਾਂਜੀ ਹਾਂਜੀ।
ਚੰਜੀ ਵੀਰ ਵੇਖ।
ਪੂਛ ਫੜਿਓ ਮਾੜੀ ਜਿਹੀ, ਪੂਛ ਫੜ ਲਓ।
ਲਓ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਬਾਕੀ ਢਿੱਲਾਂ ਢੁੱਲਾਂ ਬਹੁਤ ਹੀ ਜ਼ਿਆਦਾ ਸਾਰੀਆਂ ਕਵਰ ਕਰੋਗੇ ਤੇ
ਇਹ ਅੰਦਰ ਹੀ ਬਹੁਤ ਜ਼ਿਆਦਾ
ਆਜੇ ਪੂਰਾ ਇਹ 10 ਵੀ ਦਿਨ ਲੈ ਸਕਦੀ ਹੈ।
ਥਣ ਥੁਣ ਵੀ। ਅੱਛਾ ਜੀ, ਠੀਕ ਹੈ, ਠੀਕ
ਹਾਂ, ਪਰ ਮੈਂ ਉਹ ਆਂਦੇ ਵੀ ਇਹਦੀ ਤੱਕ ਲੇਵਾ ਇਹਦਾ ਬਣ ਜਾਂਦਾ ਆਂਦੇ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ, ਫੁੱਟ ਫੁੱਟ ਬਾਹਰ ਨੂੰ ਆ ਜਾਊਗੀ ਜਿੱਦਣ ਫੁੱਲ ਤਿਆਰ ਹੋ ਗਈ। ਇਹਦਾ ਮੁੱਲ ਬਾਈ ਜੀ?
ਮੁੱਲ ਵੀਰ ਜੀ ਭਾਵੇਂ ਕਰਨ ਨੂੰ ਉਹਨੇ 1 ਲੱਖ ਕਰ ਲਈਏ, ਲੱਖ ਕਰ ਲਈਏ, 90 ਚ ਮਾਨਤਾਨ ਕਰ ਦਾਂਗੇ।
ਠੀਕ ਹੈ। ਲਓ ਜੀ, 90,000 ਚ ਮਾਨਤਾ ਤੇ ਗੱਭਣ ਤਿਆਰ ਆ, ਕੋਈ ਸਾਂਭ ਲੂ।
ਫੜੀ ਪੂਛ ਵੀ।
ਚਲੋ ਦੁੱਧ ਚੰਗਾ ਵਾ, ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ ਇਹਦਾ।
ਛੇੜ ਦੇ ਮਾੜੀ।
ਚੈੱਕ ਕਰੋ ਜੀ, ਚੈੱਕ ਪੰਡਾ ਪਾ ਜੂਗੀ ਕਰਮ ਵਾਲੀ, ਇੱਧਰ ਫੁੱਲ ਤਿਆਰ ਹੋ ਗਈ।
ਕਰਮ ਵਾਲੀ ਹੁਣੀ ਬਾਹਰ ਆਉਂਦਾ ਹੀ ਆ ਤੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਈ ਉਹਨਾਂ ਦੀ ਪਹਿਲੀ ਵੀਡੀਓ ਤੇ ਬਿਲਕੁਲ ਹੀ ਨਾਰਮਲ ਰੇਟ ਹੈ ਤੇ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਖੁੱਲ੍ਹੇ ਹੀ ਕਰ ਦੇਣੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਵੀ ਪਾਉਣੀ ਬੈਠ।
ਹਾਂ, ਵੱਛੀ ਸਾਡੇ
ਠੀਕ ਹੈ। ਲਓ ਜੀ, ਐਂਡ ਤੇ ਇੱਕ ਵੱਛੀ ਦਿਖਾਉਂਦੇ ਆ। ਦੱਸਿਓ ਭਾਜੀ ਇਹਦੇ ਬਾਰੇ।
ਇਹ ਵੱਛੀ ਚੰਗੇ ਰਿਕਾਰਡ ਦੀ ਆ।
ਅੱਛਾ ਜੀ,
ਹਾਂਜੀ, ਇਹ ਜਿਹੜੇ ਛੱਡ ਚੋਂ ਲਈ ਆਪਾਂ
ਠੀਕ ਆ।
ਆ ਵੀ ABS ਦੀ ਆ ਤੇ ਖੀਰੀ ਅਜੇ
ਤੇ ਨਾ ਮੂੰਹੋਂ ਖੀਰੀ ਜੇ ਤੇ 3 ਮਹੀਨਿਆਂ ਦੀ ਇਹ ਗੱਭਣ ਜੇ।
ਅੱਛਾ ਜੀ, ਠੀਕ ਠੀਕ ਹੈ ਜੀ।
ਗੱਬਣ ਹੈਗੀ ABS ਦੀ, ਅੱਗੇ ਟੈਰੋ ਬੁੱਲ ਤੋਂ ਜੇ ਗੱਬਣ ਜੇ।
ਠੀਕ ਹੈ, ABS ਟੈਰੋ।
ਹਾਂਜੀ,
ਹਾਂਜੀ, 4000
ਠੀਕ ਹੈ, ਠੀਕ ਹੈ ਜੀ। ਲਓ ਜੀ,
ਚੈੱਕ ਪਾ।
ਦਾ ਤਾਂ ਸੀਮਨ ਲੱਗਾ ਵੀਰ ਜੀ ਇਹਨੂੰ।
ਚੰਗੇ ਰਿਕਾਰਡ ਦੀ ਆ ਗਈ ਤੇ 4000 ਦਾ ਬਾਈ ਉਹਨਾਂ ਨੇ ਸੀਮਨ ਹੀ ਭਰਾ ਦਿੱਤਾ ਵਾ।
ਠੰਡੀ ਠੰਡੀ
ਮਾੜੇ ਥਾਂ ਦਿਖਾਓ ਇਹਦੇ ਬੱਚੇ
ਠੀਕ ਹੈ ਜੀ।
ਠੰਡੀ ਠੰਡੀ ਬੜੀ ਜੀ, 3 ਮਹੀਨਿਆਂ ਦੀ ਗੱਬਣ ਜੇ।
ਪਿੱਛੇ।
ਲਓ ਜੀ, 3 ਮਹੀਨੇ ਦੀ ਗੱਭਣ, ਚੈੱਕ ਪਾਸ ਬਾਈ ਜੀ।
ਹਾਂਜੀ ਹਾਂਜੀ, ਚੈੱਕ ਪਾਸ ਵੀਰ ਜੀ।
ਹਾਂਜੀ, ਚੈੱਕ ਪਾਸ, ਆਪਣੀ ਗਾਰੰਟੀ ਹੋਊਗੀ ਵੀਰੇ।
ਤੇ ਥਣ ਬੁੱਲ ਜਿਹੜਾ ਤੁਸੀਂ ਚੈੱਕ ਕਰ ਸਕਦੇ ਜੀ, ਐਨ ਗਿੱਠ ਗਿੱਠ ਤੇ ਕੱਢ ਜੂਗੀ, ਬਹੁਤ ਹੀ ਚੰਗਾ ਗੈਪ ਤੇ ਲੱਗਾ ਵਾ ਥਣ।
ਫਿਰ ਚੰਗੀ ਰਾਜੀ ਪਲੀ ਹੈ ਵੱਛੀ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਆ ਜੀ।
ਹਾਂ,
ਖੋਲੋ ਵੀਰ ਜੀ, ਖੋਲ ਕੇ ਦਿਖਾਓ ਮਾੜੀ।
ਲਓ ਜੀ, ਬਾਕੀ ਖੋਲ ਕੇ ਵਿਖਾਉਂਦੇ ਆ ਤੁਹਾਨੂੰ। ਆਪ ਕਿਹੜੇ ਸੀਮਨ ਦੀ ਆ ਗਈ ਹੈ?
ABS ਦੀ ਆਪ।
ਇਹ ਆਪ ਵੀਰੇ ਵੇਖਣਾ ਪੈਣਾ, ਲਿਖਿਆ ਹੈ,
ਅੱਛਾ,
ਲਿਖਿਆ ਹੈ।
ਉਹ ਦੱਸ ਦਵਾਂਗੇ ਵੀਰਾਂ।
ਚਲੋ ਉਹ ਕਿਸੇ ਵੀਰ ਭਰਾ ਦੇ ਫਿੱਟ ਆਊ ਹਨਾ, ਦੱਸ ਦਿਓ ਸਾਰੀ ਡਿਟੇਲ।
ਹਾਂਜੀ ਹਾਂਜੀ, ਉਹ ਦੱਸ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਜਿਹਦੇ ਫੇਰ।
ਇਹ ਡਾਕਟਰ ਪੰਨੂ ਦੀ ਦੇਖ ਰੇਖ ਦੇ ਵਿੱਚ ਸਾਰਾ ਕੁਝ ਇਹਨਾਂ ਨੂੰ ਸੀਮਨ ਲੱਗੇ ਜੀ।
ਅੱਛਾ ਜੀ।
ਹਾਂਜੀ ਹਾਂਜੀ,
ਲਓ ਜੀ, ਕੱਦ ਕਾਠ ਜਿਹੜਾ ਚੰਗਾ, ਬਾਕੀ ਹੋਰ ਕਰਮ ਵਾਲੀ ਨੇ ਕੱਦ ਕਰ ਜਾਣਾ ਜੇ। ਅਜੇ ਬਿਲਕੁਲ ਹੀ ਜਿਹੜੀ ਖੀਰੀ ਆ ਮੂੰਹੋਂ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ। ਧਿਆਨ ਨਾਲ, ਧਿਆਨ।
ਝੋਟੀਆਂ ਨਾ ਛੱਡੀਆਂ ਨਹੀਂ ਨਾ ਕਦੀ, ਉੱਥੇ ਰਹੀਆਂ ਨਾ ਖੁੱਲੇ ਥਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਲਓ
ਇਹ
ਹਾਂਜੀ,
ਬਾਕੀ ਬਹੁਤ ਹੀ ਚੰਗੇ ਰਿਕਾਰਡ ਦੀ ਆ ਗਈ ਹੈ। ਤੇ ਇਹਦਾ ਬਾਈ ਜੀ ਮੁੱਲ ਕੀ ਕਰਨਾ ਫਿਰ?
ਮੁੱਲ ਤੇ ਜੇ ਚਰਨਜੀਤ ਵੀਰ ਜੀ ਕਰੀਏ ਨਾ, ਕੋਈ ਵੀਰ 6 ਮਹੀਨੇ ਸਾਹਮਣੇ ਮਹੀਨੇ ਦੇ ਰਹਿ ਗਏ ਨੇ 6, ਤੇ ਵੱਛੀ 1.5 ਪੌਣੇ 2 ਲੱਖ ਦੀ ਵਿਕੂਗੀ।
ਹਾਂਜੀ ਹਾਂਜੀ ਹਾਂਜੀ।
ਚਰਨਜੀਤ ਜੀ ਵੀਰ ਜੀ, ਹੁਣ ਵੱਛੀ ਦੇ ਦਾ 70 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਜੀ, ਹੁਣ ਜਿਹੜਾ ਰੇਟ ਅੱਜ ਦਾ 70 ਚੋਂ ਮਾਨਤਾਨ ਬਾਈ ਹੁਣੀ ਕਹਿੰਦੇ ਕਰਾਂਗੇ। ਬਾਕੀ ਬਿਲਕੁਲ ਬਰੀਡ ਦੇ ਵਿੱਚ ਆ ਗਈ ਆ ਵੈੜ, ਤੇ ਜਿਹੜੇ ਵੀਰ ਭਰਾ ਦੇ ਫਿੱਟ ਆਉਂਦੀ ਤੇ ਬਾਈ ਹੁਣਾਂ ਕੋਲ ਸਾਰੀ ਡਿਟੇਲ ਇਹਦੀ ਲਿਖੀ ਪਈ ਆ, ਤੇ ਕਰ ਸਕਦੇ ਤੁਸੀਂ ਕਨਫਰਮ।
ਹਾਂ, ਸੀਮਨ ਵੀ ਆਪਣੇ ਕੋਲ ਲਿਖਿਆ ਪਿਆ ਜਿਹੜਾ ਲੱਗਾ ਹੋਇਆ ਇਹਨੂੰ, ਸਾਰਾ ਆਪਾਂ ਪ੍ਰੋਪਰ ਕਾਰਡ ਰੱਖਿਆ ਇਹਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਦੰਦੋਂ ਖੀਰੀ ਇਹਦੇ।
ਦੰਦੋ ਖੀਰੀ ਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂਜੀ।